ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ, ਮੇਰੇ ਬੱਚੇ ਪਲ ਜਾਣਗੇ ਜੀ, ਮੇਰੇ ਬੱਚੇ ਪਲ ਜਾਣਗੇ, ਪਰ ਇਹ ਨਹੀਂ ਸੀ ਪਤਾ ਸਾਡੀ ਧੀ ਨਾਲ ਅੱਜ ਇਹ ਕੁਝ ਹੋ ਜਾਣਾ।
ਪਾਰ ਕਰ
ਅਸੀਂ ਸੰਸਕਾਰ ਵੀ ਉਦੋਂ ਤੱਕ ਕਰਾਂਗੇ ਨਹੀਂ ਜਦੋਂ ਤੱਕ ਸਾਨੂੰ ਇਹ ਨਹੀਂ ਹੁੰਦਾ, ਜਦ ਤੱਕ ਉਹ ਅਰੈਸਟ ਨਹੀਂ ਹੁੰਦਾ। ਅਸੀਂ ਉਦੋਂ ਤੱਕ ਸੰਸਕਾਰ ਵੀ ਨਹੀਂ ਕਰਨਾ ਹੈਗਾ ਉਹਨਾਂ ਦਾ।
ਤੇ ਬੱਚੇ ਬਹੁਤ ਰੋਂਦੇ ਨੇ, ਬੱਚਿਆਂ ਨੂੰ ਇਨਸਾਫ ਚਾਹੀਦਾ। ਬੱਚੇ ਵੀ ਕਹਿੰਦੇ ਨੇ ਸਾਨੂੰ ਸਾਡੀ ਮਾਂ ਦੇ ਲਈ ਇਨਸਾਫ ਚਾਹੀਦਾ। ਤੇ ਉਹਨੂੰ ਇਹ ਚਾਹੀਦਾ ਸੀ ਵੀ ਇੱਕ ਵਾਰੀ ਉਹਦੇ ਪਿੱਛੇ ਜਾਂਦਾ, ਉਹਨੂੰ ਰੋਕਦਾ। ਜਦੋਂ ਘਰੋਂ ਉਹਦੇ ਨਾਲ ਉਹਦੇ ਕੋਲੋਂ ਨਿਕਲੀ ਏ ਤੇ ਉਹਨੂੰ ਰੋਕ ਸਕਦਾ ਸੀ। ਘਰ ਉਹਦੀ ਦਰਾਣੀ ਵੀ ਸੀ, ਸਾਰੇ ਹੀ ਸੀਗੇ।
ਇੱਕ ਹੋਰ ਵਿਆਹੁਤਾ ਕੁੜੀ ਜਿਨ੍ਹਾਂ ਦੀ ਉਮਰ ਕਰੀਬ ਚੌਂਤੀ ਸਾਲ ਦੀ ਸੀ ਅਤੇ ਨਾਮ ਅਮਨ ਕੌਰ ਸੀ। ਆਪਣੇ ਸਹੁਰੇ ਘਰ ਦੇ ਨਾਲ, ਸਹੁਰੇ ਪਰਿਵਾਰਕ ਮੈਂਬਰਾਂ ਦੇ ਨਾਲ ਉਹ ਰਹਿ ਰਹੀ ਸੀ, ਪਰ ਇਸ ਘਰ ਦੇ ਵਿੱਚ ਅਕਸਰ ਹੀ ਉਹਨਾਂ ਦੇ ਨਾਲ ਕੁੱਟ-ਕਟਾਪਾ ਅਤੇ ਕਲੇਸ਼ ਕੀਤਾ ਜਾਂਦਾ ਸੀ। ਚੌਦਾਂ ਸਾਲ ਵਿਆਹ ਨੂੰ ਹੋ ਗਏ ਸੀ, ਪਰ ਇਸ ਕੁੜੀ ਨੂੰ ਆਪਣਾ ਬਣਦਾ ਹੱਕ ਇਸ ਪਰਿਵਾਰ ਦੇ ਵਿੱਚ ਮਿਲ ਹੀ ਨਹੀਂ ਰਿਹਾ ਸੀ। ਦੁਖੀ ਹੋ ਕੇ ਇਸ ਕੁੜੀ ਨੇ ਬੀਤੇ ਦਿਨੀ ਨਹਿਰ ਦੇ ਵਿੱਚ ਛਾਲ ਮਾਰੀ ਹੈ, ਜਿਸ ਤੋਂ ਬਾਅਦ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਕੁਝ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਦੋ ਦਿਨ ਤੋਂ ਸਾਡੀ ਧੀ ਆਖਿਰਕਾਰ ਹੈ ਕਿੱਥੇ। ਪਰ ਜਦੋਂ ਉਹਨਾਂ ਦੇ ਵੱਲੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕੁੜੀ ਦੇ ਪਤੀ ਅਤੇ ਸਹੁਰੇ ਪਰਿਵਾਰ ਦੇ ਵੱਲੋਂ ਨਾ ਤਾਂ ਕੁੜੀ ਦੇ ਪੇਕੇ ਪਰਿਵਾਰ ਦਾ ਸਾਥ ਦਿੱਤਾ ਗਿਆ ਤੇ ਨਾ ਹੀ ਕੁਝ ਦੱਸਿਆ ਗਿਆ ਕਿ ਆਖਿਰਕਾਰ ਘਰ ਦੇ ਵਿੱਚ ਆਖਰੀ ਵਾਰ ਕੀ ਗੱਲ ਹੋਈ ਸੀ ਅਤੇ ਉਹ ਕੀ ਕਹਿ ਕੇ ਘਰ ਤੋਂ ਚਲੀ ਗਈ ਹੈ। ਇਸ ਗੱਲ ਦੇ ਲਈ ਕੁੜੀ ਦਾ ਪੇਕਾ ਪਰਿਵਾਰ ਮੁੰਡੇ ਦੀਆਂ ਮਿੰਨਤਾਂ ਵੀ ਕਰਦਾ ਰਿਹਾ ਕਿ ਤੂੰ ਸਾਡੇ ਨਾਲ ਅਮਨ ਨੂੰ ਭਾਲ ਕਰਨ ਦੇ ਵਿੱਚ ਮਦਦ ਕਰ, ਪਰ ਉਸ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਗਈ। ਇਹ ਸਾਰੀਆਂ ਸ਼ਿਕਾਇਤਾਂ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਅਤੇ ਨਾਲ ਹੀ ਕਈ ਤਰ੍ਹਾਂ ਦੇ ਗੰਭੀਰ ਦੋਸ਼ ਵੀ ਮੁੰਡੇ ਦੇ ਪਰਿਵਾਰ ਅਤੇ ਉਸ ਦੀਆਂ ਭੈਣਾਂ ਦੇ ਉੱਪਰ ਲਗਾਏ ਜਾ ਰਹੇ ਨੇ। ਕੁੜੀ ਦਾ ਪੇਕਾ ਪਰਿਵਾਰ ਆਖਦਾ ਹੈ ਕਿ ਜਦੋਂ ਵੀ ਸਾਡੀ ਧੀ ਦੀਆਂ ਨਨਾਣਾਂ ਘਰ ਦੇ ਵਿੱਚ ਆਉਂਦੀਆਂ ਸੀ ਤਾਂ ਉਹ ਆਪਣੇ ਭਰਾ ਨੂੰ ਭੜਕਾ ਕੇ ਜਾਂਦੀਆਂ ਸੀ ਅਤੇ ਉਸ ਮਗਰੋਂ ਲਾਈ ਲੱਗ ਜੀਜਾ ਸਾਡੀ ਭੈਣ ਦੇ ਨਾਲ ਕੁੱਟ-ਕਟਾਪਾ ਅਤੇ ਲੜਾਈ ਝਗੜਾ ਕਰਦਾ ਹੁੰਦਾ ਸੀ, ਜਿਸ ਦੇ ਚਲਦੇ ਹੋਏ ਉਸ ਦਾ ਘਰ ਵਸਣ ਹੀ ਨਹੀਂ ਦਿੱਤਾ ਗਿਆ। ਬੀਤੇ ਦਿਨ ਤਾਂ ਗੱਲ ਹੱਦੋਂ ਇੰਨੀ ਵੱਧ ਗਈ ਕਿ ਕੁੜੀ ਨੇ ਘਰ ਤੋਂ ਬਾਹਰ ਜਾ ਕੇ ਆਪਣੀ ਜਾਨ ਦੇ ਦਿੱਤੀ ਤੇ ਸਹੁਰਾ ਪਰਿਵਾਰ ਚੁੱਪਚਾਪ ਘਰ ਦੇ ਅੰਦਰ ਹੀ ਬੈਠਾ ਰਿਹਾ। ਉਹਨਾਂ ਦੇ ਵੱਲੋਂ ਧੀ ਨੂੰ ਲੱਭਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ ਗਈ ਅਤੇ ਉਸ ਦੀਆਂ ਦੋ ਮਾਸੂਮ ਧੀਆਂ ਇਸ ਸਮੇਂ ਰੋ ਰੋ ਕੇ ਆਪਣੀ ਮਾਂ ਦੀ ਭਾਲ ਕਰ ਰਹੀਆਂ ਨੇ। ਉਹਨਾਂ ਦਾ ਕਹਿਣਾ ਸੀ ਕਿ ਸਾਡੀ ਮਾਂ ਸਾਡੇ ਕੋਲ ਲਿਆ ਕੇ ਦੇਵੋ, ਪਰ ਉਹ ਮਾਸੂਮ ਬੱਚੇ ਕੀ ਸਮਝਣ ਕਿ ਉਹ ਘਰੇਲੂ ਕਲੇਸ਼ ਦੀ ਸ਼ਿਕਾਰ ਹੋ ਚੁੱਕੀ ਹੈ ਅਤੇ ਇਸ ਦੁਨੀਆ ਦੇ ਵਿੱਚ ਹੀ ਨਹੀਂ। ਸਾਹਲ ਪਿੰਡ ਦਾ ਇਹ ਸਾਰਾ ਮਾਮਲਾ ਹੈ। ਰਾਜਪੁਰਾ ਦੇ ਵਿੱਚ ਖੜੇ ਹੋਏ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਸਾਡੀ ਧੀ ਅਮਨ ਦੇ ਨਾਲ ਉਸ ਦੇ ਹੀ ਸਹੁਰੇ ਪਰਿਵਾਰ ਅਤੇ ਪਤੀ ਦੇ ਵੱਲੋਂ ਧੱਕਾ ਕੀਤਾ ਗਿਆ, ਜਿਸ ਦੇ ਚਲਦੇ ਹੋਏ ਉਸ ਦੀ ਜਾਨ ਗਈ ਹੈ ਅਤੇ ਹੁਣ ਪਰਿਵਾਰ ਮੰਗ ਕਰ ਰਿਹਾ ਹੈ ਕਿ ਅਸੀਂ ਆਪਣੀ ਧੀ ਦਾ ਅੰਤਿਮ ਸੰਸਕਾਰ ਖੁਦ ਕਰਾਂਗੇ। ਅਸੀਂ ਮ੍ਰਿਤਕ ਦੇਹ ਤੱਕ ਉਸ ਦੇ ਸਹੁਰੇ ਪਰਿਵਾਰ ਨੂੰ ਦੇਣ ਦੇ ਲਈ ਰਾਜ਼ੀ ਨਹੀਂ, ਕਿਉਂਕਿ ਉਹਨਾਂ ਨੇ ਇੱਕ ਦਿਨ ਵੀ ਧੀ ਦੀ ਕਦਰ ਨਹੀਂ ਕੀਤੀ।
ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਜਪੁਰੇ ਦੀ ਰਹਿਣ ਵਾਲੀ ਆ।
ਆ
ਮੈਂ ਅਮਨ ਕੌਰ ਦੀ ਭੈਣ ਆ।
ਓਕੇ, ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਮੰਗ ਕਰਨੀ ਆ ਜੀ, ਮੇਰੀ ਭੈਣ ਨੂੰ ਇਨਸਾਫ ਮਿਲੇ। ਬਸ ਮੇਰੀ ਭੈਣ ਨੂੰ ਇਨਸਾਫ ਮਿਲੇ, ਜੋ ਸਾਡੀ ਧੀ ਨਾਲ ਹੋਇਆ ਉਹਨੂੰ ਬਸ ਇਨਸਾਫ ਮਿਲੇ ਬਸ।
ਤੁਹਾਡੀ ਭੈਣ ਨਾਲ ਕੋਈ ਪਹਿਲਾਂ ਵੀ ਝਗੜੇ ਹੁੰਦੇ ਰਹਿੰਦੇ ਸੀ ਇਹਨਾਂ ਦੇ ਹਸਬੰਡ ਨਾਲ?
ਹਾਂਜੀ, ਪਹਿਲਾਂ ਵੀ ਉਹ ਕਰਦਾ ਰਹਿੰਦਾ ਸੀ ਝਗੜੇ। ਉਹ ਚੱਲੀ ਜਾਂਦੀ ਸੀ, ਕਹਿੰਦੀ ਸੀ ਮੈਂ ਬੱਚਿਆਂ ਦੇ ਸਿਰ ਤੇ ਕੱਟ ਲਾਂਗੀ ਜੀ, ਬੱਚਿਆਂ ਦੇ ਸਿਰ ਤੇ ਕੱਟ ਲਾਂਗੀ। ਪਰ ਐਤਕੀ ਸਾਨੂੰ ਨਹੀਂ ਪਤਾ ਕੀ ਹੋਇਆ ਜੀ, ਕੀ ਨਹੀਂ ਉਹਨੇ ਕੀਤਾ। ਸਾਨੂੰ ਤੇ ਬਸ ਇਹੀ ਪਤਾ ਲੱਗਿਆ ਵੀ ਉਹ ਨਹਿਰ 'ਚ ਛਾਲ ਮਾਰਤੀ।
ਕੋਈ ਪਹਿਲਾਂ ਵੀ ਪੁਲਿਸ ਕੋਲ ਮਾਮਲਾ ਭੇਜਿਆ ਤੁਸੀਂ ਇਸ ਸੰਬੰਧੀ, ਜਦ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ
ਨਹੀਂ ਨਹੀਂ,
ਨਹੀਂ ਜੀ, ਨਹੀਂ ਜੀ,
ਝਗੜੇ ਹੋਏ ਨੇ?
ਬੈਠ ਕੇ ਹੀ ਸਮਝੌਤੇ ਕਰ ਲਏ, ਭੈਣ ਭਰਾ ਇਕੱਠੇ ਕਰਕੇ ਅਸੀਂ ਸਮਝੌਤਾ ਕਰ ਲੈਂਦੇ ਸੀ।
ਸੋ ਬੈਠ ਕੇ ਸਮਝੌਤਾ ਕਰ ਲੈਂਦੇ।
ਕਹਿ ਦਿੰਦਾ ਸੀ ਹੁਣ ਅੱਗੇ ਤੋਂ ਨਹੀਂ ਹੋਏਗਾ, ਮਾਫੀ ਮੰਗ ਲੈਂਦਾ ਸੀ।
ਹਾਂਜੀ
ਪਰ ਹੁਣ ਤੇ ਉਹਨੇ ਜ਼ਿਆਦਾ ਹੀ ਹੱਦ ਪਾਰ ਕਰਤੀ।
ਹਾਂਜੀ। ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ, ਮੇਰੇ ਬੱਚੇ ਪਾਲ ਜਾਣਗੇ ਜੀ, ਮੇਰੇ ਬੱਚੇ ਪਾਲ ਜਾਣਗੇ। ਪਰ ਇਹ ਨਹੀਂ ਸੀ ਪਤਾ ਸਾਡੀ ਧੀ ਨਾਲ ਅੱਜ ਇਹ ਕੁਛ ਹੋ ਜਾਣਾ। ਅਸੀਂ ਤਾਂ ਬਸ ਇਹੀ ਹੱਥ ਜੋੜ ਕੇ ਅਰਦਾਸ ਕਰਨੇ ਆ, ਇਹੀ ਕਹਿੰਦੇ ਆ ਵੀ ਸਾਡੀ ਧੀ ਨੂੰ ਇਨਸਾਫ ਮਿਲੇ ਜੀ, ਬਸ।
ਅਸੀਂ ਆਪਣੀ ਬੱਚੀ ਦੀ ਡੈੱਡ ਬੋਡੀ ਅਸੀਂ ਲੈ ਕੇ ਜਾਣੀ ਹੈ, ਅਸੀਂ ਦੇਣੀ ਨਹੀਂ ਹੈਗੀ।
ਅਸੀਂ ਹੋਰ ਕੁਛ ਨਹੀਂ ਬਸ।
ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਆਪ ਇੱਥੇ ਲੈ ਕੇ।
ਹਾਂਜੀ।
ਆਪ ਲੈ ਕੇ ਜਾਣੀ ਹੈ ਜੀ ਅਸੀਂ।
ਕੀ ਨਾਮ ਹੈ ਤੁਹਾਡਾ?
ਨਵਨੀਤ ਕੌਰ।
ਮੈਂ ਤੁਹਾਡੇ ਕੀ ਲੱਗਦਾ ਸੀ?
ਮੇਰੇ ਮਾਸੀ ਜੀ ਸੀਗੇ ਉਹ।
ਕੀ ਕਹਿਣਾ ਚਾਹੋਗੇ?
ਮੈਂ ਤੇ ਇਹੀ ਕਹਾਂਗੀ ਕਿ ਜਿਹੜੀ ਉਹ ਸਾਨੂੰ ਮਿਲਣੀ ਚਾਹੀਦੀ ਹੈ, ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਅਸੀਂ ਉਹਨਾਂ ਦੇ ਨਾਲ ਨਹੀਂ ਲੈ ਕੇ ਭੇਜਣੀ ਹੈਗੀ। ਜਿਹੜੇ ਬੰਦੇ ਨੇ ਉਹਨੂੰ ਇੱਕ ਵਾਰੀ ਰੱਖਿਆ ਨਹੀਂ ਹੈਗਾ, ਅਸੀਂ ਉਹਨੂੰ ਨਹੀਂ ਦੇਣੀ ਨਹੀਂ ਹੈਗੀ। ਤੇ ਦੂਜੀ ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲੇ, ਉਹਨੂੰ ਸਜ਼ਾ ਹੋਵੇ। ਉਹਦੇ ਘਰ ਪਰਿਵਾਰ 'ਚ ਜਿੰਨੇ ਮੈਂਬਰ ਨੇ ਸਭ ਸਭ ਮੌਜੂਦ ਸੀਗੇ, ਸਭ ਰੋਕ ਸਕਦੇ ਸੀਗੇ, ਸਭ ਨੂੰ ਬਰਾਬਰ ਦੀ ਸਜ਼ਾ ਮਿਲਣੀ। ਜਿੰਨੀ ਵੀ ਕਾਰਵਾਈ ਬਣਦੀ ਹੈ, ਪੁਲਿਸ ਨੂੰ ਮੇਰੀ ਇਹੀ ਮੰਗ ਹੈ ਵੀ ਇੱਕ ਵਾਰ ਕਾਰਵਾਈ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਕਰਨ, ਐਫ ਆਈ ਆਰ ਦਰਜ ਕਰਕੇ ਜੋ ਵੀ ਉਹਨਾਂ ਦੀ ਜਿੰਨੀ ਵੀ ਸਜ਼ਾ ਬਣਦੀ ਹੈ ਉਹਨਾਂ ਨੂੰ ਕਰਵਾਈ ਜਾਵੇ।
ਇਸ ਸੰਬੰਧੀ ਤੁਸੀਂ ਦਰਖਾਸਤ ਅ, ਦਿੱਤੀ ਦਿਓ?
ਹਾਂਜੀ, ਮੈਂ ਗੰਡਿਆ ਖੇੜੀ ਦੇ ਵਿੱਚ ਏ ਐਸ I Ram Singh ਹੈ, ਉਹਨਾਂ ਦੇ ਕੋਲ ਮੈਂ ਗਈ ਸੀਗੀ, ਉਹਨਾਂ ਦੇ ਕੋਲ ਮੈਂ ਲਿਖਵਾਈ ਹੈ, ਬਟ ਉਹਨਾਂ ਨੇ ਹਲੇ ਕੱਚੀ ਕੱਟੀ ਸੀਗੀ। ਕਹਿੰਦੇ ਸੀਗੇ ਜਦ ਨਹੀਂ ਮਿਲਦੀ ਉਦੋਂ ਤੱਕ ਅਸੀਂ ਐਫ ਆਈ ਆਰ ਕਰ ਨਹੀਂ ਸਕਦੇ, ਬਟ ਹੁਣ ਐਫ ਆਈ ਕਰ ਸਕਦੇ ਨੇ। ਡੈੱਡ ਬੋਡੀ ਮਿਲ ਗਈ ਹੈ, ਐਫ ਆਈ ਆਰ ਵੀ ਉਹਨਾਂ ਨੂੰ ਕੱਟਣੀ, ਮਤਲਬ ਕਿ ਇਹੀ ਹੈ ਵੀ ਕੱਟ ਦੇਣ, ਇੱਕ ਵਾਰੀ ਐਫ ਆਈ ਆਰ ਕੱਟ ਕੱਟ ਦੇਣ। ਅਸੀਂ ਸੰਸਕਾਰ ਵੀ ਉਦੋਂ ਤੱਕ ਕਰਾਂਗੇ ਨਹੀਂ ਜਦੋਂ ਤੱਕ ਸਾਨੂੰ ਇਹ ਨਹੀਂ ਹੁੰਦਾ, ਜਦ ਤੱਕ ਉਹ ਅਰੈਸਟ ਨਹੀਂ ਹੁੰਦਾ, ਅਸੀਂ ਉਦੋਂ ਤੱਕ ਸੰਸਕਾਰ ਵੀ ਨਹੀਂ ਕਰਨਾ ਹੈਗਾ ਉਹਨਾਂ ਦਾ।
ਠੀਕ
ਅਸੀਂ ਇਹਨਾਂ ਨੂੰ ਦੇਣੀ ਨਹੀਂ, ਅਸੀਂ ਆਪਣੀ।
ਹੈ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਬੇਅੰਤ ਕੌਰ ਜੀ।
ਆਹ ਹਸਪਤਾਲ ਦੇ ਵਿੱਚ ਪਹੁੰਚੇ ਹੋ, ਕੀ ਕਾਰਨ ਹੈ?
ਇਹ ਜੀ ਸਾਡੀ ਕੁੜੀ ਪਰਸੋਂ ਦੀ ਸਾਨੂੰ ਮਿਲ ਨਹੀਂ ਸੀ ਰਹੀ, ਉਹਨੇ ਨਹਿਰ 'ਚ ਛਾਲ ਮਾਰਤੀ ਸੀ ਜੀ। ਅਸੀਂ ਬਸ ਉਹਨੂੰ ਵੇ ਲੱਭ ਰਹੇ ਸੀਗੇ, ਸਾਡੇ ਨਾਲ ਕੋਈ ਨਹੀਂ ਤੁਰਿਆ ਹੈਗਾ ਉਹਨਾਂ ਦੇ ਘਰ ਚੋਂ, ਕੁੜੀ ਦੇ ਸਹੁਰੇ ਪਰਿਵਾਰ ਚੋਂ। ਅਸੀਂ ਬਸ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਸਾਡੀ ਕੁੜੀ ਲਈ ਇਨਸਾਫ ਚਾਹੀਦਾ। ਉਹਦੇ ਨਿੱਕੇ ਨਿੱਕੇ ਦੋ ਬੱਚੇ ਸੀ ਜੀ।
ਤੇ ਬੱਚੇ ਬਹੁਤ ਰੋਂਦੇ ਨੇ, ਬੱਚਿਆਂ ਨੂੰ ਇਨਸਾਫ ਚਾਹੀਦਾ। ਬੱਚੇ ਵੀ ਕਹਿੰਦੇ ਨੇ ਸਾਨੂੰ ਸਾਡੀ ਮਾਂ ਦੇ ਲਈ ਇਨਸਾਫ ਚਾਹੀਦਾ। ਤੇ ਉਹਦਾ ਹਸਬੈਂਡ ਏ, ਉਹ ਵੀ ਬਿਲਕੁਲ ਨਹੀਂ ਆਇਆ ਹੈਗਾ ਸਾਡੇ ਨਾਲ। ਜੇ ਉਹ ਸੱਚਾ ਹੁੰਦਾ, ਇੱਕ ਵਾਰੀ ਸਾਡੇ ਨਾਲ ਆ ਕੇ ਖੜਦਾ। ਬਸ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ।
ਕਾਰਨ ਕੀ ਹੈ ਸੁਸਾਈਡ ਦਾ ਸਬਬ?
ਕਿੱਥੇ ਰਹਿਣ ਵਾਲੇ?
ਕਾਰਨ ਸਰ ਇਹ ਸੀਗਾ ਕਿਉਂਕਿ ਪਰੇਸ਼ਾਨ ਤਾਂ ਉਹਨੂੰ ਸ਼ੁਰੂ ਤੋਂ ਹੀ ਕਰਦਾ ਸੀ। ਇੱਕ ਦੋ ਵਾਰ ਲੜਾਈ ਝਗੜੇ ਹੋਏ ਨੇ, ਚਲੋ ਬੈਠ ਕੇ ਸਮਝੌਤਾ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਹੁਣ ਤੇ ਉਹਨੇ ਪਤਾ ਨਹੀਂ ਐਸਾ ਕੀ ਮਜਬੂਰ ਕੀਤਾ, ਕੁੱਟਿਆ ਮਾਰਿਆ, ਜਿਹੜਾ ਕੁੜੀ ਨੂੰ ਆਹ ਕਦਮ ਚੁਕਾਤਾ। ਤੇ ਜੇ ਕੁੜੀ ਨੂੰ ਰੋਕ ਵੀ ਸਕਦਾ ਸੀ ਜੀ, ਪਿੱਛੇ ਜਾ ਸਕਦਾ ਸੀ ਕੁੜੀ ਦੇ ਘਰੋਂ, ਉਹਦੇ ਕੋਲੋਂ ਗਈ ਹੈ ਕੁੜੀ, ਉਹਨੂੰ ਰੋਕ ਸਕਦਾ ਸੀ, ਪਰ ਇਹਨਾਂ ਨੇ ਕਿਸੇ ਨੇ ਪਰਿਵਾਰ ਚੋਂ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ।
ਕੀ ਨਾਮ ਹੈ ਉਹਨਾਂ ਦੇ ਹਸਬੰਡ ਦਾ, ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਸਾਲ ਪਿੰਡ ਦੇ ਰਹਿਣ ਵਾਲੇ ਨੇ ਜੀ, ਨਾਮ ਉਹਦਾ ਬਲਕਾਰ ਸਿੰਘ ਏ ਤੇ ਕੁੜੀ ਦਾ ਨਾਂ ਅਮਨ ਕੌਰ ਏ ਜੀ। ਚੌਦਾਂ ਸਾਲ ਵਿਆਹ ਨੂੰ ਹੋ ਗਏ ਨੇ। ਬਿਲਕੁਲ ਬਸ ਆਪਣੇ ਬੱਚਿਆਂ ਦੇ ਸਿਰ ਤੇ ਟਾਈਮ ਕੱਟ ਰਹੀ ਸੀ ਵੀ ਮੇਰੇ ਬੱਚੇ ਵੱਡੇ ਹੋ ਜਾਣਗੇ, ਮੈਂ ਉਹਨਾਂ ਦੇ ਸਿਰ ਤੇ ਟਾਈਮ ਕੱਟ ਲਾਂਗੀ, ਵੀ ਚਲੋ ਲੜਦਾ ਲੜੀ ਜਾਂਦੇ। ਪਰ ਹੁਣ ਤਾਂ ਉਹਨੇ ਹੱਦ ਹੀ ਪਾਰ ਕਰ ਦਿੱਤੀ ਜੇ ਸਾਡੀ ਕੁੜੀ ਆਪਣੀ ਜਾਨ ਦੇਣ ਤੱਕਰ ਹੋ ਗਈ। ਤੇ ਉਹਨੂੰ ਇਹ ਚਾਹੀਦਾ ਸੀ ਵੀ ਇੱਕ ਵਾਰੀ ਉਹਦੇ ਪਿੱਛੇ ਜਾਂਦਾ, ਉਹਨੂੰ ਰੋਕਦਾ। ਜਦੋਂ ਘਰੋਂ ਉਹਦੇ ਨਾਲ ਉਹਦੇ ਕੋਲੋਂ ਨਿਕਲੀ ਏ ਤੇ ਉਹਨੂੰ ਰੋਕ ਸਕਦਾ ਸੀ। ਘਰ ਉਹਦੀ ਦਰਾਣੀ ਵੀ ਸੀ, ਸਾਰੇ ਹੀ ਸੀਗੇ, ਉਹਨੂੰ ਰੋਕ ਸਕਦੇ ਸੀ, ਪਰ ਕਿਸੇ ਨੇ ਰੋਕਿਆ ਨਹੀਂ। ਹਾਂਜੀ, ਸਾਨੂੰ ਤੇ ਬਸ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ, ਹੋਰ ਸਾਨੂੰ ਕੁਛ ਨਹੀਂ। ਬਸ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ। ਆਹੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ।
ਇਨਸਾਫ ਕਿਸ ਤਰ੍ਹਾਂ, ਕੀ ਮੰਗ ਕਰਦੇ ਹੋ ਇਨਸਾਫ ਕਿਸ ਕੀ ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਬਸ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਘਰ ਵਾਲੇ ਨੂੰ ਜਿਹਨੇ ਪਰੇਸ਼ਾਨ ਕੀਤਾ ਜੀ।
ਕਿਹਨੂੰ ਜੀ?
ਜੇ ਪਰੇਸ਼ਾਨ ਕੀਤਾ ਹੈ ਜੀ ਤਾਂ ਹੀ ਉਹਨੇ ਅੱਜ ਕਦਮ ਚੱਕਿਆ। ਤੇ ਜਿਹੜਾ ਘਰੋਂ ਖੁਸ਼ ਹੁੰਦਾ ਬੰਦਾ, ਉਹ ਕਦਮ ਇਹ ਕਦੇ ਨਹੀਂ ਚੱਕਦਾ, ਆਪਣੇ ਬੱਚਿਆਂ ਨੂੰ ਵੇਖਦਾ ਜੀ। ਤੇ ਜੇ ਦੁਖੀ ਉਹਨੂੰ ਕੀਤਾ ਉਹਨੇ ਤਾਂ ਹੀ ਕਦਮ ਚੱਕਿਆ। ਬਸ ਸਾਨੂੰ ਇਹੀ ਹੈ ਵੀ ਉਹਦੀ ਬਸ ਕੁੜੀ ਨੂੰ ਸਾਡੀ ਨੂੰ ਵੀ ਇਨਸਾਫ ਚਾਹੀਦਾ, ਅਸੀਂ ਆਪਣੀ ਬੱਚੀ ਆਪਣੇ ਨਾਲ ਲੈਣੀ।
ਇਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਆਇਆ ਇਹਨਾਂ?
ਨਹੀਂ ਜੀ, ਕੋਈ ਵੀ ਨਹੀਂ ਹੈਗਾ ਨਾਲ।
ਨਾ ਜੀ, ਕੋਈ ਨਹੀਂ ਆਇਆ ਜੀ। ਤਿੰਨ ਦਿਨ ਹੋ ਗਏ ਸਾਨੂੰ ਲੱਭਦੇ ਨੇ, ਨਹੀਂ ਆਏ। ਇੱਕ ਬੱਚਾ ਤੇਰਾਂ ਸਾਲ ਦਾ ਹੈ ਜੀ ਮੁੰਡਾ, ਛੋਟਾ ਨੌ ਸਾਲ ਦਾ।
ਬੱਚੇ ਆਏ ਨੇ ਇਸ ਟਾਈਮ?
ਬੱਚੇ ਬੱਚੇ ਜੀ ਉਸ ਦਿਨ ਦੇ ਮੇਰੇ ਕੋਲ ਉਹਨਾਂ ਨੇ ਨਾ ਹੀ ਆਪਣੇ ਬੱਚਿਆਂ ਬਾਰੇ ਪੁੱਛਿਆ ਵੀ ਸਾਡੇ ਬੱਚੇ ਕਿਵੇਂ ਨੇ, ਕਿਵੇਂ ਰਹਿ ਰਹੇ ਨੇ, ਕੁਝ ਖਾ ਰਹੇ ਨੇ, ਪੀ ਰਹੇ ਨੇ। ਉਹਨਾਂ ਨੇ ਬੱਚਿਆਂ ਤੱਕ ਵੀ ਨਹੀਂ ਪੁੱਛਿਆ ਹੈਗਾ। ਘਰ 'ਚ ਬਸ ਪਰੇਸ਼ਾਨ ਕਰਦੀਆਂ ਸੀ, ਉਹਦੀਆਂ ਨਣਦਾਂ ਸੀ, ਆ ਕੇ ਕਲੇਸ਼ ਕਰਦੀਆਂ ਸੀ, ਸਿਖਾਉਂਦੀਆਂ ਸੀਗੀਆਂ ਤੇ ਬਸ ਉਹ ਲਾਈ ਲੱਗ ਸੀ, ਉਹ ਪਿੱਛੇ ਲੱਗ ਕੇ ਲੜਾਈ ਕਰਦਾ ਸੀਗਾ। ਕਈ ਵਾਰੀ ਕੁੱਟ।
ਕੰਮ ਕੀ ਕਰਦਾ ਜੀ?
ਉਹ ਸਰੀਏ ਦਾ ਕੰਮ ਕਰਦਾ ਸੀ ਜੀ,
ਕੰਮ ਕੀ ਕਰਦਾ? ਆਪਣਾ ਕੰਮ ਹੈ?
ਲੈਂਟਰ ਦੇ ਸਰੀਏ ਬੰਨ੍ਹਦੇ ਸੀ ਜੀ। ਹਾਂਜੀ ਹਾਂਜੀ।
ਠੀਕ। ਸਰ, ਅੱਜ ਕੁਝ ਲੋਕ ਇੱਥੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਰੋਸ ਦਿਖਾਇਆ ਜਾ ਰਿਹਾ ਹੈ ਤੇ ਕੋਈ ਬੋਡੀ ਬਰਾਮਦ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਆਪਣਾ ਤੇਰਾਂ ਤਰੀਕ ਨੂੰ ਸਾਨੂੰ ਰਿਪੋਰਟ ਲਿਖਾ ਕੇ ਗਏ ਸੀਗੇ ਰਮਨੀਤ ਕੌਰ ਕੁੜੀ, ਜਿਹੜੀ ਕਿ ਮਤਲਬ ਕਿ ਸਾਡੀ ਜਿਹੜੀ ਲੜਕੀ ਹੈ, ਉਹਨੇ ਨਹਿਰ 'ਚ ਛਾਲ ਮਾਰਤੀ ਹੈ।
ਤੇ ਉਹ ਰਿਪੋਰਟ ਅਸੀਂ ਅਸੀਂ ਲਿਖੀ ਹੋਈ ਸੀ। ਉਹਦੇ ਅਸੀਂ ਕੈਮਰੇ ਵਗੈਰਾ ਸਾਰੇ ਚੈੱਕ ਕਰ ਰਹੇ ਸੀਗੇ, ਬਾਕੀ ਜਿਵੇਂ ਵੀ ਅਸੀਂ ਤਫਤੀਸ਼ ਕਰ ਰਹੇ ਸੀਗੇ ਤੇ ਅੱਜ ਉਹਨਾਂ ਦੀ ਬੋਡੀ ਮਿਲੀ ਹੈ। ਬੋਡੀ ਆਪਣਾ ਹਰਿਆਣੇ ਕੋਲ ਨੰਗਲ ਪਿੰਡ ਕੋਲ ਉੱਥੇ ਮਿਲੀ ਬੋਡੀ ਉਹਨਾਂ ਦੀ।
ਸਰ, ਪਰਿਵਾਰ ਵਾਲਿਆਂ ਦੀ ਮੰਗ ਹੈ ਵੀ ਜਿਹੜੇ ਇਹਦੇ ਹਸਬੰਡ ਸੀ, ਉਸ ਦੇ ਖਿਲਾਫ ਦੋਸ਼ ਲਗਾਇਆ ਜਾ ਰਿਹਾ ਵੀ ਪਹਿਲਾਂ ਵੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਤੇ ਅੱਜ ਵੀ ਉਹ ਇੱਥੇ ਮੌਜੂਦ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ।
ਬਿਲਕੁਲ, ਜਿਵੇਂ ਵੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਹੋਇਆ, ਜੋ ਬਣਦੀ ਕਾਰਵਾਈ ਤੇ ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਵੀ ਜਿਹੜੀ ਡੈਡ ਸਾਨੂੰ ਸਮਾ ਦਿੱਤੀ ਜਾਵੇ, ਉਹਨਾਂ ਦੇ ਪਰਿਵਾਰ ਨੂੰ ਨਾ ਦਿੱਤੀ ਜਾਵੇ। ਅਗਰ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਅਸੀਂ ਦੇਖ ਲੈਂਦੇ ਜਿਹੜੀ ਜਿਹਦੀ ਬੋਡੀ ਦੇਖ ਲੈਂਦੇ ਹਾਂ, ਜਿਵੇਂ ਵੀ ਹੋਇਆ ਉਵੇਂ ਕਰਦੇ ਹਾਂ ਅਸੀਂ।